ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅਸੀਂ ਵੀ ਠੀਕ ਠਾਕ ਆ, ਤੁਸੀਂ ਵੀ ਠੀਕ ਠਾਕ ਹੋਵੋਗੇ। ਤੇ ਮੈਂ ਅੱਜ ਲੱਗੀ ਸੀ ਮੈਂਗੋ ਚਟਨੀ ਬਣਾਉਣ, ਖੱਟੀ ਮਿੱਠੀ ਚਟਨੀ। ਐ ਮੈਂ ਮੈਂਗੋ ਲਿਆ, ਇਹ ਸਾਈਜ਼ ਦੇ ਦੋ ਮੈਂਗੋ ਲਏ ਆ, ਕੱਚੇ ਆ। ਤੇ ਇਹਨਾਂ ਨੂੰ ਅਸੀਂ ਪਿੱਲਰ ਨਾਲ ਛਿੱਲ ਲਵਾਂਗੇ। ਤੇ ਇਹਨਾਂ ਨੂੰ ਛਿੱਲ ਕੇ ਦੋਨਾਂ ਨੂੰ ਫਿਰ ਮੂਲੀ ਕੰਡੇ ਨਾਲ ਇਹਨਾਂ ਨੂੰ ਪਚਲ ਲੈਣਾ। ਦੇਖੋ, ਕੱਚਾ ਬਿਲਕੁਲ ਮੈਂਗੋ। ਤੇ ਫਿਰ ਮੂਲੀ ਕੰਡੇ ਨਾਲ ਇਹਨਾਂ ਨੂੰ ਪਚਲ ਲਵਾਂਗੇ। ਹਾਂਜੀ, ਇਹ ਹੁਣ ਅਸੀਂ ਇਹ ਪਿੱਲਰ, ਸੌਰੀ, ਮੂਲੀ ਕੰਡੇ ਨਾਲ ਅਸੀਂ ਇਹਨੂੰ ਕਰ ਲੈਣਾ, ਮੂਲੀ ਕੰਡਾ ਕਰ ਲੈਣਾ ਇਹਨੂੰ ਦੋਨਾਂ ਮੈਂਗਾ ਮੈਂਗੋ ਨੂੰ, ਠੀਕ ਹੈ। ਹਾਂਜੀ, ਇਹ ਦੇਖੋ ਜੀ, ਇਹ ਮੂਲੀ ਕੰਡਾ ਹੈ ਨਾ, ਕਰ ਲਿਆ ਮੈਂਗੋ ਨੂੰ। ਤੇ ਇੱਕ ਕੌਲੀ ਨਾਲੋਂ ਹਨਾ ਘੱਟ ਹੀ ਲਈ ਹੈ ਜਿਹੜੀ ਸ਼ੂਗਰ ਲਈ ਹੈ, ਵਾਈਟ ਸ਼ੂਗਰ ਲਈ ਹੈ। ਕੋਈ ਵੀ ਪਾ ਸਕਦੇ, ਜੇ ਤੁਸੀਂ ਗੁੜ ਪਾਣਾ ਚਾਹੋ ਤਾਂ ਉਹ ਵੀ ਪਾ ਸਕਦੇ ਹੋ, ਸ਼ੱਕਰ ਪਾ ਸਕਦੇ ਹੋ ਤੁਸੀਂ, ਬਰਾਊਨ ਸ਼ੂਗਰ ਪਾ ਸਕਦੇ ਹੋ, ਪਰ ਮੈਂ ਵਾਈਟ ਹੀ ਪਾਉਣ ਲੱਗੀ ਹਾਂ। ਤੇ ਇਹ ਮੈਂਗੋ ਅਸੀਂ ਹੈ ਨਾ ਕੜਾਹੀ 'ਚ ਪਾਤੇ ਆ। ਇਹਦੇ ਵਿੱਚ ਹੋਰ ਅਸੀਂ ਕੋਈ ਪਾਣੀ ਨਹੀਂ ਪਾਣਾ, ਕੋਈ ਤੇਲ ਨਹੀਂ ਪਾਉਣਾ, ਬਸ ਖੰਡ ਤੇ ਮੈਂਗੋ ਹੀ ਪਾਣੇ ਆ। ਤੇ ਬਾਕੀ ਤੁਹਾਨੂੰ ਦੱਸਦੇ ਆ ਇਹਦੇ ਵਿੱਚ ਹੋਰ ਕੀ ਪਾਣਾ ਹੈ। ਕੋਈ ਇਹਨੂੰ ਫਰਾਈ ਨਹੀਂ ਕਰਨਾ, ਕੁਛ ਨਹੀਂ। ਨਾਲ ਹੀ ਅਸੀਂ ਖੰਡ ਪਾਤੀ ਹੈ, ਕਿਉਂਕਿ ਇਹਦੇ ਵਿੱਚੋਂ ਹੀ ਪਾਣੀ ਨਿਕਲ ਜਾਣਾ ਹੈ ਨਾ, ਕੁਛ ਵੀ ਪਾਉਣ ਦੀ ਲੋੜ ਨਹੀਂ ਤੁਹਾਨੂੰ। ਤੇ ਇਹਨੂੰ ਅਸੀਂ ਪਹਿਲਾਂ ਅਸੀਂ ਫੁੱਲ ਗੈਸ ਤੇ ਥੋੜਾ ਜਿਹਾ ਇਹਨੂੰ ਕਰਾਂਗੇ, ਉਸ ਤੋਂ ਬਾਅਦ ਇਹਨੂੰ ਸਲੋ ਕਰ ਦਾਂਗੇ ਗੈਸ ਨੂੰ, ਬਿਲਕੁਲ ਘੱਟ ਗੈਸ ਤੇ ਇਹਨੂੰ ਪਕਾਉਣਾ। ਘੱਟੋ ਘੱਟ ਵੀ ਹੈ ਨਾ ਇੱਕ ਘੰਟਾ ਤਾਂ ਲੱਗ ਹੀ ਜਾਣਾ ਇਹਨੂੰ ਪੱਕਦੇ ਸਲੋ ਤੇ, ਕਿਉਂਕਿ ਜਿੰਨਾ ਹੈ ਨਾ ਸਲੋ ਤੇ ਬਣੇਗਾ ਉਨਾ ਹੀ ਜ਼ਿਆਦਾ ਵਧੀਆ ਬਣੇਗਾ। ਇਹ ਦੇਖੋ, ਮੈਲਟ ਹੋਣ ਲੱਗ ਪਈ ਸ਼ੂਗਰ ਹੈ ਨਾ, ਤੇ ਇਹਦਾ ਵਾਟਰ ਵਾਟਰ ਹੈ ਨਾ ਬਣਨ ਲੱਗ ਪਿਆ ਹੈ। ਤੇ ਇਹਦੇ ਵਿੱਚ ਅਸੀਂ ਤੁਹਾਨੂੰ ਦੱਸਦੇ ਹਾਂ ਬਾਕੀ ਕੀ ਪਾਣਾ। ਇਹ ਥੋੜਾ ਜਿਹਾ ਨਾ ਛੋਟਾ ਚਮਚ ਹੈ, ਅੱਧਾ ਚਮਚ ਨਮਕ ਦਾ। ਅੱਧਾ ਕੁ ਚਮਚ ਹੀ ਜੀਰੇ ਦਾ ਪਾ ਦੇਣਾ। ਥੋੜਾ ਜਿਹਾ ਅਸੀਂ ਕਾਲੀ ਮਿਰਚ ਦਾ ਪਾਊਡਰ ਪਾ ਦਾਂਗੇ।
ਅੱਧੇ ਚਮਚੇ ਨਾਲੋਂ ਘੱਟ ਹੀ ਪਾਇਆ। ਹੁਣ ਇਹਨੂੰ ਅਸੀਂ ਗੈਸ ਨੂੰ ਨਾ ਸਲੋ ਕਰ ਦਾਂਗੇ, ਸਲੋ ਤੇ ਇਹਨੂੰ ਪੱਕਣ ਦੇਣਾ ਇਹਨੂੰ। ਮੀਡੀਅਮ ਨਾਲੋਂ ਥੋੜੀ ਘੱਟ ਕੀਤੀ ਕੀਤੀ ਹੈ ਹਨਾ। ਜਦੋਂ ਰੈਡੀ ਹੋ ਜਾਂਦੀ, ਫਿਰ ਤੁਹਾਨੂੰ ਦੱਸਦੇ ਆ। ਹਾਂਜੀ, ਦੇਖੋ ਜੀ, ਖੱਟੀ ਮਿੱਠੀ ਚਟਨੀ ਸਾਡੀ ਰੈਡੀ ਹੋ ਗਈ ਹੈ। ਜੈਮ ਕਹਿ ਲਓ, ਚਟਨੀ ਕਹਿ ਲਓ, ਹਨਾ, ਤੇ ਬਿਲਕੁਲ ਰੈਡੀ ਹੋ ਗਈ। ਦੇਖੋ, ਇਸ ਤਰ੍ਹਾਂ ਦੀ ਪਕਾਣੀ, ਚੰਗੀ ਤਰ੍ਹਾਂ ਇਹਨੂੰ ਭੁੰਨ ਲੈਣਾ। ਤੇ ਇਹਦੇ ਵਿੱਚ ਮੈਂ ਇਲਾਚੀ ਪਾਊਡਰ ਵੀ ਪਾਇਆ, ਤੁਹਾਨੂੰ ਹਨਾ ਦੱਸਣਾ ਭੁੱਲ ਗਈ ਮੈਂ। ਤੇ ਗੈਸ ਕਰ ਦਿੱਤੀ ਹੈ ਹੁਣ ਬੰਦ। ਇਹਨੂੰ ਕੱਢ ਲਾਂਗੇ ਹੁਣ ਬਾਉਲ 'ਚ। ਫਿਰ ਚਟਨੀ ਹੋ ਗਈ ਹੈ ਰੈਡੀ। ਤੇ ਇਹਨੂੰ ਜਦੋਂ ਹੈ ਨਾ ਠੰਡੀ ਹੋ ਜਾਏਗੀ, ਤੇ ਫਿਰ ਅਸੀਂ ਇਹਨੂੰ ਪਾ ਲਾਂਗੇ ਕੱਚ ਦੀ ਸ਼ੀਸ਼ੀ ਵਿੱਚ। ਇਹ ਦੇਖੋ, ਕਿੰਨੀ ਵਧੀਆ ਬਣੀ ਹੈ, ਕਲਰ ਦੇਖੋ ਤੁਸੀਂ। ਹੋਰ ਕੁਛ ਵਿੱਚ ਤੇਲ ਨਹੀਂ ਪਾਇਆ, ਕੋਈ ਪਾਣੀ ਨਹੀਂ, ਬਸ ਵਿੱਚ ਖੰਡ ਪਾਈ ਹੈ ਤੇ ਹਰੀ ਇਲਾਇਚੀ ਪਾਊਡਰ, ਕਾਲੀ ਮਿਰਚ ਦਾ ਪਾਊਡਰ, ਜੀਰਾ ਤੇ ਨਮਕ, ਇਹੀ ਕੁਛ ਬਸ ਵਿੱਚ ਪਾਇਆ। ਤੇ ਇਹਨੂੰ ਚਟਨੀ ਤੁਸੀਂ ਭਾਵੇਂ ਸਾਲ ਰੱਖ ਲਵੋ, ਖਰਾਬ ਨਹੀਂ ਹੋਏਗੀ। ਪਰੌਂਠੇ ਨਾਲ ਖਾਓ, ਪਰੌਂਠੀ ਨਾਲ ਖਾਓ, ਫੁਲਕੇ ਨਾਲ ਖਾਓ ਤੁਸੀਂ, ਰੋਟੀ ਖਾਣ ਤੋਂ ਬਾਅਦ ਵੀ ਤੁਸੀਂ ਲੈ ਸਕਦੇ ਹੋ ਹਨਾ ਮਿੱਠੇ ਤੌਰ ਤੇ। ਤੇ ਬਹੁਤ ਟੇਸਟੀ ਬਣੀ ਹੈ, ਬਹੁਤ ਹੀ ਜ਼ਿਆਦਾ। ਤੇ ਹੁਣ ਠੰਡੀ ਹੋ ਜਾਏਗੀ, ਫਿਰ ਅਸੀਂ ਪਾ ਲਾਂਗੇ ਉਹਦੇ ਚ ਸ਼ੀਸ਼ੀ ਵਿੱਚ। ਕੱਚ ਦੀ ਸ਼ੀਸ਼ੀ 'ਚ ਪਾ ਕੇ ਰੱਖਣੀ ਆ, ਪਲਾਸਟਿਕ ਵਿੱਚ ਨਹੀਂ ਰੱਖਣੀ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ, ਕਮੈਂਟ, ਲਾਈਕ ਜ਼ਰੂਰ ਕਰਨਾ ਤੇ ਮੇਰੀ ਵੀਡੀਓ ਦੇਖਿਆ ਕਰੋ। ਕਈ ਵੀਡੀਓ 'ਚ ਮੈਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ ਹੈਗਾ ਆ, ਤੇ ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋ ਤੁਸੀਂ। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।